ਬਹੁਤ ਹੀ ਸੋਹਣੀ ਕਹਾਣੀ ਜੋ ਕਿ ਪਰਿਵਾਰਿਕ ਕਹਾਣੀ ਹੈ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਾਵਲਾ ਰੰਗ ਇੱਕ ਸ਼ਰਾਪ। ਇੰਨੀ ਸਿਆਣੀ ਸੁਚੱਜੀ ਨੂੰਹ ਘਰ ਨੂੰ ਸਵਰਗ ਬਣਾ ਦਿੰਦੀ ਹੈ। ਚੰਦ ਕੌਰ ਹੁਣ ਆਪਣੀ ਪਸੰਦ ਤੇ ਮਾਣ ਕਰਦੀ ਹੋਈ ਫੁੱਲੀ ਨਾ ਸਮਾਉਂਦੀ ਤੇ ਹੁਣ ਉਹਨਾਂ ਦੋਵਾਂ ਮਾਂ ਪੁੱਤਰ ਨੂੰ ਆਉਣ ਵਾਲੇ ਮਹਿਮਾਨ ਦਾ ਚਾਅ ਸੀ। ਨਿੰਦਰੋ ਨੂੰ ਪੀੜਾਂ ਲੱਗੀਆਂ ਤਾਂ ਉਹ ਮਾਂ ਪੁੱਤਰ ਗੱਡੀ ਕਰਕੇ ਉਸ ਨੂੰ ਹਸਪਤਾਲ ਲੈ ਗਏ। ਉਸ ਨੇ ਇੱਕ ਧੀ ਨੂੰ ਜਨਮ ਦਿੱਤਾ। ਦੋਵਾਂ ਮਾਂ ਪੁੱਤਰ ਦੇ ਚਿਹਰੇ ਇੱਕ ਵਾਰ ਬੁੱਝ ਗਏ। ਹੂ ਬਹੂ ਨਿੰਦਰੋ ਵਾਲਾ ਰੰਗ ਤੇ ਨੈਣ ਨਕਸ਼, ਜਿਵੇਂ ਨਿੰਦਰੋ ਦੀ ਫੋਟੋ ਕਾਪੀ ਹੋਵੇ, ਪਰ ਨਿੰਦਰੋ ਨੂੰ ਮਹਿਸੂਸ ਨਾ ਹੋਵੇ। ਇਸ ਕਰਕੇ ਉਹਨਾਂ ਹੱਸਦੇ ਹੋਏ ਗੁੱਡੀਆਂ ਨੂੰ ਚੁੱਕਿਆ ਤੇ ਨਿੰਦਰੋ ਕਹਿੰਦੀ, ਬੇਬੇ ਜੀ, ਇਸ ਨੂੰ ਤੁਸੀਂ ਗੁੜ੍ਹਤੀ ਦਿਓ, ਮੈਂ ਚਾਹੁੰਦੀ ਹਾਂ ਕਿ ਇਹ ਤੁਹਾਡੇ ਵਰਗੀ ਹੋਵੇ। ਚੰਦ ਕੌਰ ਨੇ ਉਸ ਨੂੰ ਗੁੜ੍ਹਤੀ ਦਿੱਤੀ ਤੇ ਦੋਵਾਂ ਜੀਆਂ ਨੇ ਰਲ ਕੇ ਉਸ ਦਾ ਨਾਂ ਜਸਪ੍ਰੀਤ ਰੱਖਿਆ ਤੇ ਗੱਜਣ ਕਹਿਣ ਲੱਗਾ ਕਿ ਇਹ ਵੀ ਤੇਰੇ ਵਾਂਗ ਹੀ ਜੱਸ ਖੱਟੇਗੀ। ਨਿੰਦਰੋ ਘਰ ਆਈ ਤਾਂ ਗੱਜਣ ਨੂੰ ਕਹਿਣ ਲੱਗੀ ਕਿ ਮੇਰੇ ਨਾਲ ਝੂਠ ਨਾ ਬੋਲਿਓ, ਸੱਚੋ ਸੱਚ ਦੱਸੋ ਕਿ ਤੁਹਾਡਾ ਤੇ ਬੇਬੇ ਜੀ ਦੇ ਗੁੱਡੀਆਂ ਨੂੰ ਵੇਖ ਕੇ ਚਿਹਰੇ ਮੁਰਝਾ ਕਿਉਂ ਗਏ ਸਨ? ਧੀ ਹੋਣ ਕਰਕੇ ਕਿ ਇਸ ਦਾ ਰੰਗ ਸਾਂਵਲਾ ਹੋਣ ਕਰਕੇ? ਨਿੰਦਰ, ਤੈਨੂੰ ਪਤਾ ਹੀ ਹੈ, ਸਾਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਪਰ ਅੱਗੋਂ ਜ਼ਮਾਨਾ ਬਦਲ ਰਿਹਾ ਹੈ, ਸਾਰੇ ਇੱਕੋ ਜਿਹੇ ਨਹੀਂ ਹੁੰਦੇ। ਧੀ ਤਾਂ ਕਰਮਾਂ ਵਾਲੇ ਘਰ ਪੈਦਾ ਹੁੰਦੀ ਹੈ, ਪਰ ਤੂੰ ਫਿਕਰ ਨਾ ਕਰ, ਅਸੀਂ ਇਸ ਨੂੰ ਖੂਬ ਪੜ੍ਹਾਵਾਂਗੇ ਤੇ ਇਹ ਤੇਰੇ ਵਾਂਗ ਹੀ ਗੁਣਵਾਨ ਹੋਵੇਗੀ। ਜਿਵੇਂ ਅਸੀਂ ਤੈਨੂੰ ਆਪ ਮੰਗ ਕੇ ਲਿਆ ਸੀ, ਉਵੇਂ ਹੀ ਇਸ ਦੇ ਗੁਣਾਂ ਦੀ ਕਦਰ ਵੀ ਪਵੇਗੀ। ਨਿੰਦਰੋ ਕਹਿੰਦੀ, ਜਿਸ ਦਿਨ ਦੀ ਇਸ ਘਰ ਵਿੱਚ ਆਈ ਹਾਂ, ਅੱਜ ਮੈਨੂੰ ਲੱਗਿਆ ਹੈ ਕਿ ਮੇਰਾ ਰੰਗ ਸਾਂਵਲਾ ਹੈ। ਪਹਿਲਾਂ ਤਾਂ ਮੈਂ ਹਵਾ ਵਿੱਚ ਹੀ ਉੱਡੀ ਫਿਰਦੀ ਸੀ। ਚੰਦ ਕੌਰ ਕਹਿੰਦੀ, ਤੈਨੂੰ ਕੌਣ ਕਹਿੰਦਾ ਹੈ ਕਿ ਤੇਰਾ ਰੰਗ ਸਾਂਵਲਾ ਹੈ? ਤੇ ਸਾਡੀ ਜਸਪ੍ਰੀਤ ਤੇ ਤੇਰੇ ਤੋਂ ਵੀ ਵੱਧ ਪਿਆਰੀ ਹੈ। ਚੰਦ ਕੌਰ ਦੀਆਂ ਦਰਾਣੀਆਂ ਜਸਪ੍ਰੀਤ ਨੂੰ ਵੇਖਣ ਆਈਆਂ ਤਾਂ ਛੋਟੀ ਤਾਂ ਇਸ ਤਰ੍ਹਾਂ ਆਈ ਜਿਵੇਂ ਕੋਈ ਜੰਗ ਜਿੱਤ ਗਈ ਹੋਵੇ। ਕਹਿੰਦੀ, ਧੀ ਪੁੱਤਰ ਨੇ ਇੱਕ ਤੇ ਤਾਂ ਜਾਣਾ ਹੀ ਹੁੰਦਾ, ਮਾਂ ਤੇ ਜਾਂ ਪਿਓ ਤੇ। ਜੇ ਦੋਵੇਂ ਸੋਹਣੇ ਹੋਣ ਤਾਂ ਔਲਾਦ ਆਪੇ ਸੋਹਣੀ ਹੁੰਦੀ ਹੈ। ਚੰਦ ਕੌਰ ਉਹਨੂੰ ਕਹਿੰਦੀ ਕਿ ਸਾਨੂੰ ਕਿਸੇ ਦੇ ਕਹਿਣ ਨਾਲ ਕੋਈ ਫਰਕ ਨਹੀਂ ਪੈਂਦਾ। ਜਦੋਂ ਆਪਣਿਆਂ ਦੀ ਕਹੀ ਗੱਲ ਨਾਲ ਫਰਕ ਨਾ ਪਵੇ ਤਾਂ ਬਾਅਦ ਵਿੱਚ ਬਹੁਤ ਫਰਕ ਪੈਂਦਾ ਹੈ। ਜਿਵੇਂ ਹੁਣ ਪਿਆ ਹੈ ਤੇ ਕੱਲ੍ਹ ਨੂੰ ਇਹਦਾ ਸਾਕ ਕਰਨ ਲੱਗੇ ਹੋਰ ਵੀ ਪਵੇਗਾ। ਇੰਨੀ ਗੱਲ ਕਰਕੇ ਉਹ ਤਾਂ ਚਲੀ ਗਈ, ਪਰ ਨਿੰਦਰੋ ਦੇ ਮਨ ਵਿੱਚ ਇੱਕ ਡਰ ਪੈਦਾ ਕਰ ਗਈ। ਉਸ ਤੋਂ ਬਾਅਦ ਨਿੰਦਰੋ ਦੇ ਦੂਜੀ ਬੇਟੀ ਪੈਦਾ ਹੋਈ ਤਾਂ ਬਿਲਕੁਲ ਗੱਜਣ ਵਰਗੀ ਸੀ। ਸਾਰੇ ਖੁਸ਼ ਸਨ ਕਿ ਚਲੋ ਇਹ ਤਾਂ ਸਾਵਲੀ ਨਹੀਂ। ਉਸ ਤੋਂ ਬਾਅਦ ਨਿੰਦਰੋ ਕੋਲ ਪੁੱਤਰ ਹੋਇਆ, ਉਹ ਵੀ ਬਿਲਕੁਲ ਨਿੰਦਰੋ ਵਰਗਾ ਸੀ, ਪਰ ਪੁੱਤਰ ਹੋਣ ਕਰਕੇ ਕਿਸੇ ਨੂੰ ਜ਼ਿਆਦਾ ਫਰਕ ਨਾ ਪਿਆ। ਉਸ ਤੋਂ ਬਾਅਦ ਨਿੰਦਰੋ ਦੇ ਦੂਜੀ ਬੇਟੀ ਪੈਦਾ ਹੋਈ ਤਾਂ ਬਿਲਕੁਲ ਗੱਜਣ ਵਰਗੀ ਸੀ। ਸਾਰੇ ਖੁਸ਼ ਸਨ ਕਿ ਚਲੋ ਇਹ ਤਾਂ ਸਾਵਲੀ ਨਹੀਂ। ਉਸ ਤੋਂ ਬਾਅਦ ਨਿੰਦਰੋ ਕੋਲ ਪੁੱਤਰ ਹੋਇਆ, ਉਹ ਵੀ ਬਿਲਕੁਲ ਨਿੰਦਰੋ ਵਰਗਾ ਸੀ, ਪਰ ਪੁੱਤਰ ਹੋਣ ਕਰਕੇ ਕਿਸੇ ਨੂੰ ਜ਼ਿਆਦਾ ਫਰਕ ਨਾ ਪਿਆ।
ਤਿੰਨੇ ਬੱਚੇ ਵੱਡੇ ਹੋ ਰਹੇ ਸਨ। ਜਸਪ੍ਰੀਤ ਆਪਣੀ ਮਾਂ ਵਾਂਗ ਹੀ ਗੁਣਵਾਨ ਸੀ, ਜਿਵੇਂ ਉਹਦੇ ਸਾਰੇ ਗੁਣ ਵੀ ਉਸ ਵਿੱਚ ਆ ਗਏ ਹੋਣ। ਪੜ੍ਹਾਈ ਦੇ ਵਿੱਚ ਵੀ ਹਮੇਸ਼ਾ ਅੱਵਲ ਆਉਂਦੀ। ਮਾਂ ਪਿਓ ਤੇ ਦਾਦੀ ਤਿੰਨੇ ਹੀ ਉਸ ਨੂੰ ਦੂਜੇ ਦੋਵੇਂ ਬੱਚਿਆਂ ਤੋਂ ਵੱਧ ਪਿਆਰ ਕਰਦੇ ਸਨ, ਤਾਂ ਕਿ ਉਸ ਨੂੰ ਆਪਣਾ ਸਾਂਵਲਾ ਰੰਗ ਆਪਣੇ ਵਿੱਚ ਕਮੀ ਮਹਿਸੂਸ ਨਾ ਹੋਣ ਦੇਵੇ। ਪਰ ਉਹ ਜਦ ਬਾਹਰ ਨਿਕਲਦੀ ਸੀ ਤਾਂ ਉਸ ਨੂੰ ਕਿਤੇ ਨਾ ਕਿਤੇ ਆਪਣੇ ਸਾਂਵਲੇ ਰੰਗ ਬਾਰੇ ਸੁਣਨਾ ਪੈਂਦਾ, ਪਰ ਘਰੋਂ ਪੂਰਾ ਪਿਆਰ ਮਿਲਣ ਕਰਕੇ ਆਪਣੇ ਵਿੱਚ ਹੀਣ ਭਾਵਨਾ ਨਾ ਆਉਣ ਦਿੰਦੀ। ਛੋਟੀ ਹਰਪ੍ਰੀਤ ਵੀ ਪੜ੍ਹਨ ਵਿੱਚ ਤੇਜ਼ ਤੇ ਕੰਮਕਾਜ ਵਿੱਚ ਸੁਚੱਜੀ ਸੀ। ਜੇ ਮਾਂ ਸੁਚੱਜੀ ਹੋਵੇ ਤਾਂ ਬੱਚੇ ਵੇਖ ਕੇ ਹੀ ਸਭ ਕੁਝ ਸਿੱਖ ਜਾਂਦੇ ਹਨ। ਦੋਵੇਂ ਧੀਆਂ ਨੇ ਬੀ ਏ ਤੇ ਬੀ ਐਡ ਕਰ ਲਈ ਤੇ ਜੁਗਪ੍ਰੀਤ ਵੀ ਇੰਜੀਨੀਅਰ ਦੀ ਪੜ੍ਹਾਈ ਕਰ ਰਿਹਾ ਸੀ ਤੇ ਆਪਣੇ ਪਿਓ ਨਾਲ ਵਾਹੀ ਵਿੱਚ ਵੀ ਹੱਥ ਵਟਾਉਂਦਾ। ਮਾਂ-ਬਾਪ ਤੇ ਦਾਦੀ ਆਪਣੇ ਬੱਚੇ ਸਿਆਣੇ ਹੋਣ ਕਰਕੇ ਬਹੁਤ ਖੁਸ਼ ਸਨ। ਜਸਪ੍ਰੀਤ ਦੇ ਬੀ ਐਡ ਕਰਨ ਤੋਂ ਬਾਅਦ ਉਸ ਲਈ ਰਿਸ਼ਤੇ ਦੀ ਭਾਲ ਜਾਰੀ ਹੋ ਗਈ। ਚੰਦ ਕੌਰ ਵੀ ਆਪਣੇ ਭੈਣ ਭਰਾਵਾਂ ਨੂੰ ਕਹਿੰਦੀ ਕਿ ਮੇਰੀ ਧੀ ਜਸਪ੍ਰੀਤ ਲਈ ਕੋਈ ਵਧੀਆ ਸਾਕ ਦੱਸੋ, ਕਿਉਂਕਿ ਉਹ ਜਸਪ੍ਰੀਤ ਨੂੰ ਆਪਣੀ ਧੀ ਹੀ ਕਹਿੰਦੀ ਸੀ। ਕੁੜੀ ਦੀ ਪੜ੍ਹਾਈ ਤੇ ਗੁਣਾਂ ਨੂੰ ਵੇਖ ਜਦੋਂ ਲੜਕੇ ਵਾਲੇ ਜਸਪ੍ਰੀਤ ਨੂੰ ਵੇਖਣ ਆਉਂਦੇ ਤਾਂ ਉਹ ਹਰਪ੍ਰੀਤ ਨੂੰ ਪਸੰਦ ਕਰ ਲੈਂਦੇ। ਗੱਜਣ ਸਿੰਘ ਤੇ ਨਿੰਦਰੋ ਕਹਿਣ ਕਿ ਅਸੀਂ ਵੱਡੀ ਧੀ ਦਾ ਵਿਆਹ ਕਰੇ ਬਿਨਾਂ ਛੋਟੀ ਦਾ ਰਿਸ਼ਤਾ ਨਹੀਂ ਕਰਨਾ। ਜਸਪ੍ਰੀਤ ਵੀ ਆਪਣੀ ਨੁਮਾਇਸ਼ ਕਰਕੇ ਥੱਕ ਗਈ ਸੀ। ਉਹਦੇ ਗੁਣਾਂ ਤੇ ਪੜ੍ਹਾਈ ਤੇ ਉਹਦਾ ਸਾਂਵਲਾ ਰੰਗ ਭਾਰੀ ਪੈ ਜਾਂਦਾ ਸੀ। ਹੁਣ ਤਾਂ ਜੁਗਪ੍ਰੀਤ ਲਈ ਰਿਸ਼ਤੇ ਆਉਣ ਲੱਗ ਪਏ ਸੀ। ਜਸਪ੍ਰੀਤ ਅਠਾਈਆਂ ਦੀ ਹੋ ਗਈ ਸੀ। ਉਹ ਆਪਣੇ ਪਾਪਾ ਨੂੰ ਕਹਿੰਦੀ ਕਿ ਮੈਂ ਵਿਆਹ ਨਹੀਂ ਕਰਾਉਣਾ, ਮੈਂ ਨੌਕਰੀ ਕਰਨੀ ਹੈ। ਗੱਜਣ ਸਿੰਘ ਪਹਿਲਾਂ ਤਾਂ ਕਹਿੰਦਾ ਸੀ ਕਿ ਜੇ ਤੇਰੇ ਸਹੁਰੇ ਕਹਿਣਗੇ ਤਾਂ ਨੌਕਰੀ ਕਰ ਲਵੀਂ, ਮੈਂ ਨਹੀਂ ਲਵਾਉਣਾ, ਲੋਕ ਕਹਿਣਗੇ ਕਿ ਕੁੜੀ ਦੀ ਕਮਾਈ ਖਾਂਦਾ ਹੈ। ਪਰ ਹੁਣ ਉਹ ਉਸ ਨੂੰ ਕਹਿੰਦਾ, ਕਰ ਲੈ ਪੁੱਤਰ, ਤਾਂ ਕਿ ਉਹਦਾ ਧਿਆਨ ਕਿਸੇ ਪਾਸੇ ਲੱਗੇ, ਕੋਈ ਨੌਕਰੀ ਦੇ ਲਾਲਚ ਕਰਕੇ ਹੀ ਉਸ ਨਾਲ ਵਿਆਹ ਕਰ ਲਵੇ। ਜਸਪ੍ਰੀਤ ਨੇ ਫਾਰਮ ਭਰਿਆ ਤਾਂ ਉਸ ਨੂੰ ਸਰਕਾਰੀ ਸਕੂਲ ਵਿੱਚ ਅਧਿਆਪਕ ਦੀ ਨੌਕਰੀ ਮਿਲ ਗਈ। ਉਦੋਂ ਕੁੜੀਆਂ ਘੱਟ ਹੀ ਪੜ੍ਹਦੀਆਂ ਸਨ, ਇਸ ਕਰਕੇ ਨੌਕਰੀ ਜਲਦੀ ਮਿਲ ਜਾਂਦੀ ਸੀ। ਨੌਕਰੀ ਲੱਗਣ ਤੋਂ ਬਾਅਦ ਉਹ ਮਾਂ-ਬਾਪ ਨੂੰ ਕਹਿੰਦੀ, ਮੇਰੇ ਕਰਕੇ ਤੁਸੀਂ ਹਰਪ੍ਰੀਤ ਤੇ ਜੁਗਪ੍ਰੀਤ ਦੀ ਉਮਰ ਨਾ ਲੰਘਾਓ, ਇਹਨਾਂ ਦੇ ਵਿਆਹ ਕਰ ਦਿਓ। ਉਹਨਾਂ ਨੇ ਸੀਨੇ ਤੇ ਪੱਥਰ ਰੱਖ ਦੋਵਾਂ ਦਾ ਵਿਆਹ ਕਰ ਦਿੱਤਾ। ਨਿੰਦਰੋ ਦੋਵਾਂ ਦੇ ਵਿਆਹ ਤੋਂ ਬਾਅਦ ਲੁਕ-ਲੁਕ ਕੇ ਕਿੰਨਾ ਰੋਂਦੀ ਸੀ। ਗੱਜਣ ਵੀ ਪਰੇਸ਼ਾਨ ਰਹਿਣ ਲੱਗ ਪਿਆ। ਗੱਜਣ ਤੇ ਨਿੰਦਰੋ ਤੋਂ ਵੱਧ ਚੰਦ ਕੌਰ ਪਰੇਸ਼ਾਨ ਸੀ ਕਿ ਮੈਂ ਤਾਂ ਸਾਂਵਲੇ ਰੰਗ ਦੀ ਕੁੜੀ ਆਪਣੇ ਮੁੰਡੇ ਲਈ ਉਹਦੇ ਗੁਣ ਵੇਖ ਕੇ ਲੈ ਕੇ ਆਈ ਸੀ। ਅੱਜ ਕੱਲ੍ਹ ਗੁਣਾਂ ਦੀ ਕਦਰ ਹੀ ਨਹੀਂ ਰਹੀ, ਲੋਕ ਸ਼ਕਲਾਂ ਹੀ ਵੇਖਦੇ ਹਨ। ਉਹ ਜਸਪ੍ਰੀਤ ਦੇ ਰਿਸ਼ਤੇ ਦੇ ਗਮ ਵਿੱਚ ਬਿਮਾਰ ਰਹਿਣ ਲੱਗ ਪਈ। ਮੇਰੀ ਧੀ ਦਾ ਸਾਂਵਲਾ ਰੰਗ ਉਸ ਲਈ ਸ਼ਰਾਪ ਬਣ ਗਿਆ ਹੈ। ਰੰਗ ਤਾਂ ਦੋਵੇਂ ਉਸ ਰੱਬ ਨੇ ਬਣਾਏ ਹਨ, ਫਿਰ ਲੋਕ ਸਾਂਵਲੇ ਰੰਗ ਨੂੰ ਨਫ਼ਰਤ ਕਿਉਂ ਕਰਦੇ ਹਨ?
ਪਰ ਜਸਪ੍ਰੀਤ ਵਿੱਚ ਨੌਕਰੀ ਲੱਗਣ ਤੋਂ ਬਾਅਦ ਬਹੁਤ ਬਦਲਾਅ ਆ ਗਿਆ। ਹੁਣ ਕੋਈ ਵੀ ਉਹਦੇ ਸਾਂਵਲੇ ਰੰਗ ਬਾਰੇ ਬੋਲਦਾ ਤਾਂ ਉਹ ਬਿਲਕੁਲ ਧਿਆਨ ਹੀ ਨਾ ਦਿੰਦੀ। ਉਹ ਮਾਂ-ਬਾਪ ਨੂੰ ਹੌਸਲਾ ਦਿੰਦੀ, ਉਹਨਾਂ ਦੇ ਖਾਣ-ਪੀਣ ਤੇ ਦਵਾਈ ਦਾ ਧਿਆਨ ਰੱਖਦੀ। ਦਾਦੀ ਦਾ ਤਾਂ ਉਹ ਬਹੁਤ ਖਿਆਲ ਰੱਖਦੀ, ਜਦੋਂ ਕਿ ਜੁਗਪ੍ਰੀਤ ਦੀ ਪਤਨੀ ਉਹਨਾਂ ਤਿੰਨਾਂ ਵੱਲ ਬਿਲਕੁਲ ਧਿਆਨ ਨਾ ਦਿੰਦੀ। ਰਸੋਈ ਦਾ ਜ਼ਿਆਦਾ ਕੰਮ ਵੀ ਨਿੰਦਰੋ ਤੇ ਜਸਪ੍ਰੀਤ ਹੀ ਕਰਦੀਆਂ ਤੇ ਉਹ ਆਪਣੇ ਸੋਹਣੇ ਪੁਣੇ ਦੇ ਮਾਣ ਵਿੱਚ ਕਈ ਵਾਰ ਜਸਪ੍ਰੀਤ ਨੂੰ ਸੁਣਾ ਦਿੰਦੀ ਤਾਂ ਨਿੰਦਰੋ ਬਹੁਤ ਰੋਂਦੀ। ਚੰਦ ਕੌਰ ਤਾਂ ਰੋਂਦੀ ਹੋਈ ਕਹਿੰਦੀ ਕਿ ਮੇਰੀ ਤਾਂ ਜਾਨ ਤੇਰੇ ਹੱਥ ਵਿੱਚ ਚੂੜਾ ਪਿਆ ਵੇਖਣ ਲਈ ਹੀ ਅਟਕੀ ਹੋਈ ਹੈ। ਤੇਰਾ ਵਿਆਹ ਵੇਖੇ ਬਿਨਾਂ ਮੈਂ ਨਹੀਂ ਮਰਨਾ। ਮੈਂ ਰੱਬ ਨੂੰ ਕਹਿ ਦਿੱਤਾ ਕਿ ਜਿੰਨਾ ਚਿਰ ਮੇਰੀ ਧੀ ਦਾ ਵਿਆਹ ਨਹੀਂ ਹੁੰਦਾ, ਮੈਨੂੰ ਓਨਾ ਚਿਰ ਨਾ ਆਪਣੇ ਕੋਲ ਸੱਦੀਂ। ਡੇਢ ਸਾਲ ਹੋ ਗਿਆ ਸੀ ਜਸਪ੍ਰੀਤ ਨੂੰ ਨੌਕਰੀ ਕਰਦੇ ਹੋਏ, ਤਾਂ ਉਹ ਤੀਹਾਂ ਨੂੰ ਅੱਪੜ ਗਈ ਸੀ। ਉਹਦੇ ਸਕੂਲ ਵਿੱਚ ਸ਼ਹਿਰ ਤੋਂ ਇੱਕ ਨਵਾਂ ਅਧਿਆਪਕ ਆਇਆ ਸੀ। ਪ੍ਰਿੰਸੀਪਲ ਮੈਡਮ ਛੁੱਟੀ ਤੇ ਸੀ। ਉਸਨੇ ਜਸਪ੍ਰੀਤ ਨੂੰ ਫੋਨ ਕੀਤਾ ਕਿ ਤੁਸੀਂ ਨਵੇਂ ਅਧਿਆਪਕ ਨੂੰ ਜੁਆਇਨ ਕਰ ਦੇਣਾ। ਜਸਪ੍ਰੀਤ ਜਦੋਂ ਪ੍ਰਿੰਸੀਪਲ ਦੇ ਆਫਿਸ ਉਸ ਅਧਿਆਪਕ ਨੂੰ ਜੁਆਇਨ ਕਰਾਉਣ ਗਈ ਤਾਂ ਅਧਿਆਪਕ ਖੜ੍ਹੇ ਹੋ ਗਏ ਤਾਂ ਜਸਪ੍ਰੀਤ ਕਹਿੰਦੀ, ਸਰ ਬੈਠ ਜਾਓ, ਮੈਂ ਪ੍ਰਿੰਸੀਪਲ ਨਹੀਂ ਹਾਂ, ਇੱਕ ਆਮ ਅਧਿਆਪਕ ਹਾਂ। ਪ੍ਰਿੰਸੀਪਲ ਮੈਡਮ ਕੁਝ ਦਿਨ ਦੀ ਛੁੱਟੀ ਤੇ ਹਨ, ਉਹਨਾਂ ਨੇ ਮੈਨੂੰ ਫੋਨ ਕਰਕੇ ਮੈਨੂੰ ਤੁਹਾਨੂੰ ਜੁਆਇਨ ਕਰਾਉਣ ਲਈ ਕਿਹਾ ਹੈ। ਉਹ ਅਧਿਆਪਕ ਹੱਸਦਾ ਹੋਇਆ ਕਹਿੰਦਾ ਕਿ ਮੈਂ ਮੇਰੇ ਲਈ ਤਾਂ ਤੁਸੀਂ ਪ੍ਰਿੰਸੀਪਲ ਹੀ ਹੋ, ਤੁਸੀਂ ਪ੍ਰਿੰਸੀਪਲ ਦੀ ਡਿਊਟੀ ਜੋ ਨਿਭਾ ਰਹੇ ਹੋ। ਜਸਪ੍ਰੀਤ ਕਹਿੰਦੀ ਹੈ ਕਿ ਧੰਨਵਾਦ ਜੀ, ਇਸ ਲਈ ਸੌਰੀ ਸਰ, ਮੈਂ ਬੱਚਿਆਂ ਦੀ ਕਲਾਸ ਵਿੱਚੋਂ ਆਈ ਹਾਂ, ਆਪਾਂ ਆਪਣਾ ਕੰਮ ਪੂਰਾ ਕਰ ਲਈਏ। ਜੀ ਬਿਲਕੁਲ। ਤੇ ਉਸ ਨੂੰ ਜੁਆਇਨ ਕਰਾਉਣ ਦੀ ਫਾਰਮੈਲਿਟੀਜ਼ ਪੂਰੀ ਕਰ ਫਟਾਫਟ ਆਪਣੀ ਕਲਾਸ ਵਿੱਚ ਚਲੀ ਗਈ। ਉਸ ਅਧਿਆਪਕ ਨੂੰ ਉਹਦਾ ਬੇਬਾਕ ਅੰਦਾਜ਼ ਬਹੁਤ ਚੰਗਾ ਲੱਗਿਆ। ਉਹਦਾ ਪੀਰੀਅਡ ਖਤਮ ਹੋਣ ਤੋਂ ਬਾਅਦ ਉਹ ਉਸ ਕੋਲ ਆ ਕੇ ਬੈਠ ਗਿਆ ਤੇ ਦੋ ਇੱਕ ਹੋਰ ਮੈਡਮ ਵੀ ਉਹਨਾਂ ਕੋਲ ਆ ਕੇ ਬੈਠ ਗਏ। ਗੱਲਾਂ ਵਿੱਚ ਉਸ ਨੂੰ ਅਧਿਆਪਕ ਨੂੰ ਪਤਾ ਲੱਗਾ ਕਿ ਜਸਪ੍ਰੀਤ ਦਾ ਵਿਆਹ ਨਹੀਂ ਹੋਇਆ, ਤਾਂ ਉਹ ਮਨ ਹੀ ਮਨ ਖੁਸ਼ ਹੁੰਦਾ ਹੈ ਕਿ ਇਸ ਨੂੰ ਸ਼ਾਇਦ ਪਰਮਾਤਮਾ ਨੇ ਮੇਰੇ ਲਈ ਹੀ ਬਣਾਇਆ ਹੈ। ਉਹ ਹੌਲੀ-ਹੌਲੀ ਜਸਪ੍ਰੀਤ ਕੋਲ ਬੈਠਣ ਲੱਗ ਪਿਆ ਤੇ ਉਹ ਜਸਪ੍ਰੀਤ ਨੂੰ ਵੀ ਚੰਗਾ ਲੱਗਦਾ ਸੀ, ਪਰ ਉਹ ਸੋਚਦੀ ਹੈ ਕਿ ਇਹ ਤਾਂ ਵਿਆਹਿਆ ਹੋਵੇਗਾ, ਕਿਉਂਕਿ ਉਹ ਵੀ ਜਸਪ੍ਰੀਤ ਤੋਂ ਜ਼ਿਆਦਾ ਉਮਰ ਦਾ ਲੱਗਦਾ ਸੀ। ਗੱਲਾਂ ਵਿੱਚ ਜਸਪ੍ਰੀਤ ਨੂੰ ਪਤਾ ਲੱਗਾ ਕਿ ਉਹਦਾ ਵਿਆਹ ਨਹੀਂ ਹੋਇਆ ਤਾਂ ਉਹ ਵੀ ਉਸ ਨੂੰ ਚਾਹੁਣ ਲੱਗੀ, ਪਰ ਉਹ ਸੋਚਦੀ ਹੈ ਕਿ ਕੀ ਪਤਾ ਇਸ ਨੂੰ ਵੀ ਸਾਂਵਲਾ ਰੰਗ ਪਸੰਦ ਨਾ ਹੋਵੇ, ਇਸ ਕਰਕੇ ਉਹ ਉਸ ਤੋਂ ਦੂਰੀ ਬਣਾਉਣ ਲੱਗ ਪਈ। ਉਹ ਇੱਕ ਦਿਨ ਜਸਪ੍ਰੀਤ ਨੂੰ ਕਹਿੰਦਾ ਕਿ ਤੁਸੀਂ ਮੇਰੇ ਕੋਲ ਕਿਉਂ ਨਹੀਂ ਬੈਠਦੇ, ਕੀ ਗੱਲ, ਮੇਰੇ ਤੋਂ ਕੋਈ ਗਲਤੀ ਹੋ ਗਈ? ਤਾਂ ਜਸਪ੍ਰੀਤ ਕਹਿੰਦੀ, ਨਹੀਂ ਸਰ, ਮੈਂ ਤਾਂ ਵੈਸੇ ਹੀ, ਤੇ ਅੱਗੋਂ ਚੁੱਪ ਕਰ ਗਈ।
ਮੈਡਮ, ਮੈਂ ਤੁਹਾਨੂੰ ਪਸੰਦ ਕਰਦਾ ਹਾਂ ਤੇ ਮੈਨੂੰ ਤੁਹਾਡੀ ਵਰਗੀ ਹੀ ਸਾਫ਼ ਸੁਥਰੇ ਅਕਸ ਵਾਲੀ ਲੜਕੀ ਦੀ ਭਾਲ ਸੀ। ਪਹਿਲਾਂ ਮੈਨੂੰ ਤੁਹਾਡੇ ਵਰਗੀ ਸੁੰਦਰ ਤੇ ਚੰਗੇ ਗੁਣਾਂ ਵਾਲੀ ਲੜਕੀ ਮਿਲੀ ਹੀ ਨਹੀਂ, ਤਾਂ ਹੀ ਮੇਰੀ ਵੀ ਉਮਰ ਹੋ ਗਈ। ਪਰ ਸਰ, ਤੁਸੀਂ ਤਾਂ ਸ਼ਕਲ ਸੂਰਤ ਤੋਂ ਸੋਹਣੇ ਵੀ ਹੋ, ਫਿਰ ਕਿਉਂ ਮੇਰੇ ਵਰਗੀ ਸਾਂਵਲੀ ਰੰਗ ਕੁੜੀ ਪਸੰਦ ਆਈ? ਸਰ ਨਹੀਂ, ਜਸਪਾਲ ਕਹੋ, ਮੈਨੂੰ ਰੰਗ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਤੁਹਾਡੀ ਲਿਆਕਤ ਨੂੰ ਵੇਖਿਆ ਹੈ। ਮੈਂ ਕੱਲ੍ਹ ਨੂੰ ਹੀ ਆਪਣੇ ਮਾਤਾ-ਪਿਤਾ ਨੂੰ ਆਪਣੇ ਰਿਸ਼ਤੇ ਲਈ ਤੁਹਾਡੇ ਘਰ ਭੇਜਾਂਗਾ। ਉਹਦੇ ਮਾਤਾ-ਪਿਤਾ ਗੱਜਣ ਸਿੰਘ ਕੋਲ ਆਏ ਤੇ ਜਸਪ੍ਰੀਤ ਦਾ ਸਾਕ ਆਪਣੇ ਪੁੱਤਰ ਲਈ ਮੰਗਿਆ ਤੇ ਸਾਦੇ ਢੰਗ ਨਾਲ ਗੁਰਦੁਆਰਾ ਸਾਹਿਬ ਆਨੰਦ ਕਾਰਜ ਕਰਨ ਦੀ ਮੰਗ ਰੱਖੀ। ਅੱਜ ਫਿਰ ਉਹੀ ਦੁਹਰਾਓ ਹੋ ਰਿਹਾ ਸੀ ਜੋ ਚੰਦ ਕੌਰ ਨੇ ਕੀਤਾ ਸੀ। ਉਹਨਾਂ ਦੋਵਾਂ ਦਾ ਵਿਆਹ ਹੋਇਆ ਤਾਂ ਚੰਦ ਕੌਰ ਦੋਵਾਂ ਨੂੰ ਆਸ਼ੀਰਵਾਦ ਦਿੰਦੀ ਹੋਈ ਕਹਿਣ ਲੱਗੀ, ਭਾਵੇਂ ਸਮੇਂ ਤੇ ਪੀੜ੍ਹੀਆਂ ਦਾ ਫਰਕ ਪੈ ਗਿਆ, ਪਰ ਗੁਣਾਂ ਦੇ ਕਦਰਵਾਨ ਅੱਜ ਵੀ ਹਨ। ਤੇ ਧੀਏ, ਸਾਂਵਲਾ ਰੰਗ ਸ਼ਰਾਪ ਨਹੀਂ ਹੁੰਦਾ, ਇਹ ਤਾਂ ਰੱਬ ਨੇ ਆਪ ਹੀ ਸਾਰੇ ਰੰਗ ਬਣਾਏ ਹਨ। ਅੱਜ ਮੇਰੇ ਮਨ ਦੀ ਇੱਛਾ ਪੂਰੀ ਹੋ ਗਈ ਹੈ, ਰੱਬ ਭਾਵੇਂ ਮੈਨੂੰ ਹੁਣੇ ਚੁੱਕ ਲਵੇ। ਇਸ ਤਰ੍ਹਾਂ ਸਾਰਿਆਂ ਨੇ ਹੱਸਦੇ ਹੋਏ ਜਸਪ੍ਰੀਤ ਨੂੰ ਜਸਪਾਲ ਨਾਲ ਵਿਦਾ ਕੀਤਾ। ਇਹ ਕਹਾਣੀ ਇੱਥੇ ਸਮਾਪਤ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਬਹੁਤ ਹੀ ਸੋਹਣੀ ਕਹਾਣੀ ਸੀ ਅਤੇ ਪਰਿਵਾਰਿਕ ਕਹਾਣੀ ਸੀ।